ਔਰ ਕਿਹੜਾ ਗੈਂਗ ਫੜਿਆ ਹੈ ਕਿੰਨੇ ਲੋਕ ਫੜੇ ਨੇ ਕੀ ਜਾਣਕਾਰੀ ਹੈ ਕੀ ਵੈਪਨਸ ਆ ਕਪੂਰਥਲਾ ਪੁਲਿਸ ਕੀ ਸੀਆਈਏ ਟੀਮ ਵੱਲੋਂ ਨਾ ਇੱਕ ਆਪਣਾ ਜਿਹੜੇ ਗੈਂਗਸਟਰ エਲੀਮੈਂਟਸ ਐ ਐਂਟੀਸੋਸ਼ੀਅਲ エਲੀਮੈਂਟਸ ਨੇ ਜਿਹੜੇ ਸੋਸਾਇਟੀ ਦੇ ਵਿੱਚ ਨਾ ਇੱਕ دہشت ਪੈਦਾ ਕਰਦੇ ਹੈ ਵੈਪਨਸ ਕੇ ਥਰੂ ਉਹਨਾਂ ਨੂੰ ਰਾਉਂਡ ਅਪ ਕਰਨ ਦਾ ਆਪਰੇਸ਼ਨ ਚੱਲ ਰਿਹਾ ਹੈ ਪਿੱਛੇ ਵੀ ਅਸੀਂ 10-1 ਦਿਨ ਪਹਿਲੇ 8 ਦਿਨ ਪਹਿਲੇ ਕਰੀਬ ਪਗਵਾੜਾ ਦੇ ਵਿੱਚ ਵੀ ਇਦਾਂ ਦੇ ਬੰਦੇ ਰਾਉਂਡ ਅਪ ਕੀਤੇ ਤੇ ਹੁਣ ਵੀ ਅੱਜ ਅਸੀਂ ਨਾ ਇਦਾਂ ਦੇ ਬੰਦੇ ਰਾਉਂਡ ਅਪ ਕੀਤੇ ਹੈ Uh, रिकवरी जी ऑपरेशन दौरान है वह है साढ़े चार पिस्टल हैं सैवन पॉइंट सिक्स फाइव एम एम पांच लाइव राउंड्स एक राइफल बारह बोल ए uh, भी दो uh, लाइव राउंडस एक राइफल डब uh, uh, बारह बोल डबल बैरल दो लाइव राउंडस एक ब्रेज़ा गड्डी पी बी फिफ्टी सैवन सी फोर ट्रिपल जीरो वाइट कलर की और एक मोटरसाइकिल स्पलेंडर ਏ ਅਸੀਂ ਬਰਾਮਦ ਕੀਤਾ ਹੈ 3 3 ਐਫਆਰ ਅਸੀਂ ਕੀਤੀ ਹੋਈ ਹੈ ਜਿਹੜੇ ਬੰਦੇ ਅਸੀਂ ਰਾਉਂਡ ਅਪ ਕੀਤੇ ਹੋਏ ਇਹ ਬੰਦੇ ਪਹਿਲੇ ਵੀ ਕ੍ਰਾਈਮ ਦੇ ਵਿੱਚ ਇਨਵੋਲ ਰਹੇ ਹਨ ਇਹਨਾਂ ਦੇ ਉੱਪਰ ਆਰਮਸ ਐਕਟ ਦੇ ਪਰਚੇ ਹਨ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਪੂਰਥਲੇ ਦੇ ਵਿੱਚ ਵੀ ਪਰਚੇ ਹਨ ਇਹ ਪਹਿਲੇ ਇਹ ਜਿੰਨੇ ਬੰਦੇ ਅਸੀਂ ਰਾਉਂਡ ਅਪ ਕੀਤੇ ਇਹਨਾਂ ਦੇ ਵਿੱਚ ਸਾਡੇ 3 ਬੰਦੇ ਹਨ ਜਿਹੜੇ ਬੇਲ ਤੇ ਆਏ ਸਨ ਔਰ ਬੇਲ ਦੇ ਆਨ ਤੋਂ ਬਾਅਦ ਵੀ ਇਹਨਾਂ ਨੇ ਨਾ ਕ੍ਰਾਈਮ ਕਰਨ ਦੀ ਨiyet ਨਾਲ ਵੈਪਨ ਪੋゼਸ਼ਨ ਦੇ ਵਿੱਚ ਇਲੀਗਲ ਵੈਪਨ ਇਹਨਾਂ ਦੀ ਪ੍ਰਦਰਸ਼ਨ ਤੋਂ ਮਿਲਿਆ ਹੈ ਹਾਂ ਉਹ ਮੈਂ ਦੱਸ ਦੇਣਾ ਅਸੀਂ ਰੌਂਡ ਅਪ ਕੀਤਾ ਹਰਵਿੰਦਰ ਸਿੰਘ ਉਰਫ ਦਾਰਾ ਹੈ ਨਾ ਇਹਦੇ ਇੱਕ ਲਾਫ ਤਿੰਨ ਪਰਚੇ ਹਨ ਦੋ ਪਰਚੇ 2021 ਦੇ ਹਨ ਇਹ ਹੈ ਇੱਕ ਗੈਂਬਲਿੰਗ ਐਕਟ ਦਾ ਇੱਕ 307 ਦਾ 2022 ਦੇ ਵਿੱਚ ਇਹਦੇ ਉੱਪਰ ਐਨਡੀਪੀਆਰ ਐਕਟ ਦਾ ਵੀ ਇੱਕ ਪੱਤਾ ਹੋਇਆ ਹੈ ਨਾਲ ਅਸਲਾ ਐਕਟ ਲਾਇਆ ਹੋਇਆ ਹੈ ਦੂਜਾ ਅਮਰਿਤਪਾਲ ਨੇ ਹਮ ਇਹਨੂੰ ਅਸੀਂ ਅਕਤੂਬਰ ਦੇ ਵਿੱਚ ਨਵੰਬਰ ਦੇ ਵਿੱਚ ਫੜਿਆ ਸੀ ਇਹਨੂੰ ਅੰਮ੍ਰਿਤਸਰ ਤੋਂ ਫੜ ਕੇ ਲੈ ਕੇ ਆਏ ਸੀ ਜੇਲ੍ਹ ਤੇ ਵਾਪਸ ਬੇਲ ਤੇ ਆ ਕੇ ਇਹਨੇ ਵਾਪਸ ਇਹਦੇ ਪੋゼਸ਼ਨ ਤੋਂ ਇਲਿਗਲ ਵੈਪਨਸ ਨੂੰ ਬਰਾਮਦ ਹੋਇਆ ਇਹਦੇ ਉੱਪਰ ਦੋ ਪਰਚੇ ਹਨ ਦੋਨੋਂ 307 ਕੇ ਹਨ ਔਰ ਇਹ ਇਹਨੂੰ ਅੰਮ੍ਰਿਤ ਨਿਹੰਗ ਵੀ ਕਹਿੰਦੇ ਹਨ ਸੋ ਇਹ ਇਥੇ ਏਰੀਆ ਦੇ ਵਿੱਚ ਨਾ ਜਿੱਦਾਂ ਇਹ ਹਿੰਸ ਕ੍ਰਾਈਮ ਦੇ ਵਿੱਚ ਇਨਵੋਲਵ ਹੁੰਦਾ ਹੈ ਤੀਜਾ ਬੰਦਾ ਹੈ ਫਤਿਹ ਸਿੰਘ ਉਰਫ ਫੱਤੂ ਹੈ ਨਾ ਇਹਦੇ ਖਿਲਾਫ ਵੀ ਤਿੰਨ ਪਰਚੇ ਹਨ ਇੱਕ ਸਨੇਚਿੰਗ ਦਾ ਪਰਚਾ ਹੈ ਔਰ ਬਾਕੀ ਦੋ ਲੜਾਈ ਜੱਗਦੇ ਦੇ ਪਰਚੇ ਹਨ ਚੌਥਾ ਹੈ ਅਰਵਿੰਦ ਅਰਵਿੰਦਰ ਸਿੰਘ ਇਹਦੇ ਉੱਪਰ 420 ਇਸ ਦਾ ਪਰਚਾ ਹੈ 420 120 ਪੀ ਅੰਮ੍ਰਿਤਪਾਲ ਹਰਵਿੰਦਰ ਔਰ ਫਤੂ ਇਹ ਤਿੰਨੋਂ ਬੇਲ ਤੇ ਆਏ ਹੈ ਨਾ ਔਰ ਬੇਲ ਤੇ ਆ ਸਾਨੂੰ ਸੋ ਸੀਕ੍ਰੇਟ ਇਨਫੋਰਮੇਸ਼ਨ ਕੇ ਬੇਸਿਸ ਤੇ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ ਔਰ ਅੱਗੇ ਵੀ ਕਪੂਰਥਲਾ ਪੁਲਿਸ ਇਦਾਂ ਦੇ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਵੈਪਨ ਕੇ ਥਰੂ ਕੋਈ ਸਮਾਜ ਦੇ ਵਿੱਚ ਨਾ ਕੋਈ دہشت ਫਲਾਣ ਦੀ ਕੋਸ਼ਿਸ਼ ਕਰ ਰਹੇ ਹਨ ਉਹਨਾਂ ਨੂੰ ਅਸੀਂ ਰਾਉਂਡ ਅਪ ਕਰਦੇ ਹੋਏ ਨਾ ਇਸ ਤਰ੍ਹਾਂ ਦੇ ਆਪਰੇਸ਼ਨ ਕਰ ਰਹੇ ਹਾਂ ਤੋਂ ਉਹਨੂੰ ਬਹੁਤ ਜਲਦ ਅੱਗੇ ਵੀ ਇਦਾਂ ਦੀ ਕੋਈ ਰਿਕਵਰੀ ਮੈਡਮ ਇਹ ਜੋ ਪ੍ਰਾਇਮਰੀ ਇਨਵੈਸਟੀਗੇਸ਼ਨ ਹੈ ਪੁਲਿਸ ਦੀ ਹੋ ਰਹੀ ਵਿੱਚ ਕੋਈ ਜੇਲ੍ਹ ਦੇ ਵਿੱਚ ਵੀ ਇਹਨਾਂ ਦਾ ਕੋਈ ਨੈਕਸਸ ਬਣਨ ਦੀ ਬੇਸਿਕਲੀ ਜਿੰਨੇ ਬੰਦੇ ਜੋ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਦੇ ਦੌਰਾਨ ਸਾਨੂੰ ਇਹ ਪਤਾ ਲੱਗਿਆ ਕਿ ਜਦੋਂ ਇਹ ਕ੍ਰਾਈਮ ਕਰਕੇ ਬੰਦਾ ਬੰਦੇ ਅੰਦਰ ਜਾਂਦੇ ਹਨ ਤਾਂ ਇਹਨਾਂ ਦੇ ਕੰਟੈਕਟ ਦੇ ਵਿੱਚ ਹੋਰ ਕ੍ਰਿਮੀਨਲਸ ਆ ਜਾਂਦੇ ਹਨ ਫਿਰ ਉੱਥੇ ਜਾ ਕੇ ਗੱਲਬਾਤ ਕਰਕੇ ਨਾ ਇਹ ਆਪਸ ਦੇ ਵਿੱਚ ਸਾਠ ਗਾਠ ਕਰਕੇ ਬਾਹਰ ਕਿੱਥੇ ਕ੍ਰਾਈਮ ਕਰਨ ਵਾਸਤੇ ਇਹਨਾਂ ਨੂੰ ਵੈਪਨ ਜਾਂ ਹਸਲਾ ਕੋਈ ਮੋਹਈਆ ਹੋ ਸਕਦਾ ਹੈ ਇਹ ਆਪਸ ਵਿੱਚ ਗੱਲ ਕਰ ਲੈਂਦੇ ਬਾਹਰ ਆ ਕੇ ਕਈ ਵਾਰੀ ਜਿਹੜਾ ਬੰਦਾ ਜੇਲ੍ਹ ਤੇ ਹੁੰਦਾ ਹੈ ਉਹ ਕਹਿੰਦਾ ਤੁਸੀਂ ਮੇਰਾ ਵੈਪਨ ਸੰਭਾਲੋ ਜਾਂ ਤੁਸੀਂ ਉਹ ਬੰਦੇ ਤੋਂ ਵੈਪਨ ਲੈ ਲਓ ਅਗਰ ਜੇਕਰ ਤੋਨੋ ਚਾਹੀਦਾ ਹੈ ਬੇਸਿਕਲੀ ਕ੍ਰਿਮੀਨਲ ਟੈਂਡੈਂਸੀਜ਼ ਹੈ ਨਾ ਦੀ ਸੋ ਇਹ ਵੈਪਨ ਆਪਣੇ ਵਾਸਤੇ ਗੈਂਗਵਾਰ ਵਾਸਤੇ ਔਰ ਵਾਰਦਾਤ ਕਰਨ ਵਾਸਤੇ ਇਹ ਪੋਜ਼ੀਸ਼ਨ ਦੇ ਵਿੱਚ ਰੱਖਦੇ ਨੇ ਨਸ਼ਾ ਮੁਕਤੀ ਕੇਂਦਰ ਤੋਂ ਇੱਕ ਇਹਨਾਂ ਦੇ ਵਿੱਚੋਂ ਆਇਆ ਕਿ ਉੱਥੇ ਵੀ ਇਦਾਂ ਦਾ ਕੁਝ ਕਲਚਰ ਡਿਵੈ ਉਹ ਉਹ ਦੈਟ ਇਜ਼ आवर పార్ਟ ਆਫ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰ ਰਹੇ ਆ ਨਸ਼ਾ ਮੁਕਤੀ ਕੇਂਦਰ ਤੋਂ ਆਇਆ ਪਹਿਲੇ ਉਹ ਨਸ਼ਾ ਵੀ ਕਰਦਾ ਸੀ ਜਿਹੜਾ ਹੈਗਾ ਕੁਝ ਬੰਦੇ ਇਹਦਾ ਦੇ ਵਿੱਚ ਨਸ਼ਾ ਵੀ ਕਰਦੇ ਸੋ ਵੀ ਆਰ ਵੈਰੀਫਾਈਂਗ ਦੈਟ ਵਿਲ ਬੀ ਵੈਰੀਫਾਈਡ ਮੈਂ ਅਕਸਰ ਇਹਨਾਂ ਬਾਰੇ ਕਿ ਕੋਟੇ ਕਿ ਪ੍ਰੋਪਰਟੀਆਂ ਤੇ ਕਬਜ਼ਾ ਕਰਨ ਦੀ ਕੋਈ ਲਿੰਕ ਅਪ ਹੋਇਆ ਹੈ ਕੋਈ ਪੁਰਾਣਾ ਕੇਸ ਦੈਟ ਇਜ਼ ਹਾ ਵੀ ਆਰ ਵੈਰੀਫਾਈਂਗ ਡੂਰਿੰਗ ਇਨਵੈਸਟੀਗੇਸ਼ਨ ਹਨਾ ਜੇਕਰ ਕੋਈ ਇਤਾਂ ਦੀ ਗੱਲ ਸਾਹਮਣੇ ਆਏਗੀ ਤੋਂ ਦੈਟ ਵਿਲ ਬੀ ਜਿੱਥੇ ਵੀ ਇਹਨਾਂ ਨੇ ਕੋਈ ਵੀ ਵਾਰਦਾਤ ਕੀਤੀ ਹੈ ਜਾਂ ਕਿਤੇ ਲੜਾਈ ਜਗੜੇ ਦੇ ਵਿੱਚ ਇਨਵੋਲਵਮੈਂਟ ਸ਼ਹਿਰ ਵਿੱਚ ਪਿੱਛ

ਅਨ ਵਟੇਵਰ ਜੋ ਵੀ ਇਨਨੇ ਕੋਈ ਇਲੀਗਲ ਕੰਮ ਇਹਦਾ ਕੀਤਾ ਹੋਗਾ ਤਾਂ ਉਹਦੇ ਉਪਰ ਐਫ ਆਈ ਆਰ ਵੀ ਡਨ